ਇਹਨੂੰ ਜ਼ਮੀਨ ਵਾਲਾ ਬੰਦਾ ਜਾਂ ਪੈਸੇ ਵਾਲਾ ਬੰਦਾ, ਇਹ ਕੀੜੇ ਵਾਲਾ ਬੰਦਾ ਵਾ।
ਹਾਂਜੀ ਅੰਕਲ ਜੀ, ਹੋ ਗਿਆ ਵਧਾਈਆਂ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਹੋ ਗਈਆਂ ਜੀ ਵਧਾਈਆਂ।
ਸੁਣ ਲਿਆ ਜੀ ਰੱਬ ਨੇ।
ਹਾਂਜੀ, ਇੱਧਰ ਬਾਈ ਦੀ ਮਿਹਰਬਾਨੀ ਹੋ ਗਈ ਜੀ।
ਬਸ ਠੀਕ
ਵਧਾਈਆਂ ਬਾਈ, ਤੁਹਾਡੇ ਬੱਲੇ ਜੀ, ਵਧਾਈਆਂ ਜੀ।
ਹਾਂਜੀ ਹਾਂਜੀ,
ਤੇ ਆ ਵੀਰ ਤੇ ਲਿਆ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਚਲੋ ਸੌਦਾ ਵੀ ਅੜੇ ਉੜੇ ਹੈ ਨਹੀਂ, ਪਿਆਰ ਗਲੇ ਹੋ ਗਿਆ।
ਸੌਦਾ ਨਹੀਂ ਹੋਇਆ ਹੈਗਾ,
ਇਹ ਮੁਹੱਬਤ ਦੀ ਗੱਲ ਹੈ, ਪਿਆਰ ਦੀ
ਪਿਆਰ ਨਾਲ ਦਿੱਤਾ ਇਹਨਾਂ ਨੇ।
ਦੋਵੇਂ ਲੋਕ ਪਿਆਰ ਨਾਲੇ ਵਿਚਾਰਿਆਂ ਨੇ।
ਬਾਈ।
ਬਾਈ ਦੱਸੂ ਸਾਹਿਬ ਉੱਧਰ।
ਹਾਂਜੀ
ਸਤਿ ਸ੍ਰੀ ਅਕਾਲ ਜੀ।
ਠੀਕ ਆ ਵੀਰ ਜੀ।
ਹਾਂਜੀ ਵੀਰ। ਹਾਂ ਵੀ ਜੱਗੇ ਕਿੰਨੇ ਚ?
ਅੱਜ ਆ ਗਿਆ ਭਾਗਾਂ ਵਾਲਾ ਦਿਨ ਜੀ, ਆਪਾਂ ਨੂੰ 5630 ਮਿਲ ਗਿਆ।
ਅੱਛਾ
ਸਾਰੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਲਿੰਕ ਭੇਜੇ, ਦੱਸਿਆ ਵੀ ਇੱਥੇ ਖੜਾ, ਇੱਥੇ ਖੜਾ। ਬਹੁਤ ਦੁਨੀਆ ਬਾਈ ਦਵਾਉਣ ਚ ਆਪਾਂ ਨੂੰ ਤਿਆਰ ਸੀ, ਬਾਕੀ ਕਿਰਪਾ ਹੋ ਗਈ ਬਾਬੇ ਦੀ ਜੀ।
ਹੋ ਗਈ।
ਹਾਂਜੀ,
ਮਦਦ ਇਹਨਾਂ ਨੇ ਕਰੀ ਹੈ, ਮਦਦ ਇਹਨਾਂ ਨੇ ਕਰੀ ਹੈ ਜੀ।
ਮਦਦ ਦੇ ਬੰਦੇ
ਹਾਂਜੀ ਹਾਂ, ਇੰਨੇ ਜੋਗੇ ਹੈ ਨਹੀਂ ਤੇ ਕੋਈ ਸਮਾਨ
ਅੱਛਾ,
ਚੱਕ ਤਾਂ ਲਗਾ ਕੇ
ਹੌਸਲੇ ਨਾਲੇ ਹੁੰਦਾ ਜੀ।
ਵੀ ਲੈ ਤੇ ਜਾਂ ਨਾਲ ਇਹ ਤੇ ਫੇਰ ਨਹੀਂ ਰੌਲਾ ਹੈਗਾ।
ਹਾਂ
ਹਾਂਜੀ
ਬਾਕੀ ਇਹਨੂੰ ਬਾਈ ਨੂੰ ਪਤਾ ਇੱਧਰ।
ਹਾਂ,
ਬਾਕੀ ਬਾਈ ਨੂੰ ਪਤਾ ਜੀ।
ਬਸ ਹੀ ਮਿਲਿਆ ਹੁਣ ਤੱਕ।
ਹਾਂ,
ਹਾਂ, ਬਹੁਤ ਔਖਾ ਲੱਭਿਆ ਮੋਗੇ ਜਾ ਕੇ ਮਿਲਿਆ।
ਨੀਂਦ ਨਹੀਂ ਤੇ ਆਉਂਦੀ ਕਹਿੰਦੇ ਬਾਈ ਮੁੰਡੇ ਨੂੰ, ਸੁਣਿਆ ਵਾ ਅੰਕਲ ਦੇ। ਅੰਕਲ ਆਉਂਦੀ ਨਹੀਂ ਤੀ।
ਹਾਂ, ਨੀਂਦ ਨਹੀਂ ਆਉਂਦੀ।
ਲਓ ਜੀ ਬਾਈ, ਬੰਦੇ ਗੇੜਾ ਲੈਣ ਗਏ ਆ, ਅੰਕਲ ਵੀ ਉੱਪਰੇ ਬਹਿ ਗਿਆ, ਸੀਟੀ ਮਾਰਦਾ ਬਾਈ।
ਇਹਨੂੰ ਜ਼ਮੀਨ ਵਾਲਾ ਬੰਦਾ ਜਾਂ ਪੈਸੇ ਵਾਲਾ ਬੰਦਾ, ਇਹ ਕੀੜੇ ਵਾਲਾ ਬੰਦਾ ਵਾ।
ਲਓ ਜੀ ਬਾਈ, ਟਰੈਕਟਰ ਦੇ ਕੋਲ ਪਹੁੰਚ ਗਏ। 56 ਦੀ ਟਰੈਕਟਰ ਦੇਖਣ ਆਇਆ ਅੰਕਲ।
ਕਹਿੰਦਾ ਜੱਗਾ ਮੰਡ ਦੇ ਟਰੈਕਟਰ ਲੈਣਾ, ਜੱਗਾ ਮੰਡ ਦਾ ਉਹਦਾ ਖਾਂਦਾ। ਮੈਂ ਕਿਹਾ ਬਈ ਕੌਣ ਆ, ਮੈਨੂੰ ਤਾਂ ਪਤਾ ਨਹੀਂ ਆ। ਕਹਿੰਦਾ ਕੋਈ ਨੀ, ਤੇਰੇ ਤੇਰੇ ਤੇਰਾ ਟਰੈਕਟਰ ਸਾਡਾ ਹੋ ਗਿਆ।
ਝੋਟਾ ਹੀ ਲੈਣਾ ਕਹਿੰਦੇ ਬਾਈ। 18 4 30 ਦੇ ਟਾਇਰ। ਟਾਇਰ ਤਾਂ ਦੇਖ ਲੈ ਤੂੰ ਕਿੰਨੇ ਜੱਗੇ ਅੰਕਲ ਜਿੱਦੇ ਟਾਇਰ ਹੈ 18 ਦੇ। ਸੀਟੀ ਮਾਰਦਾ ਬਾਈ, ਸਲਾਂਸਰ ਦੂਆ ਲੱਗਿਆ ਹੋਇਆ। ਪਾਣੀ ਦਾ ਫਰਕ ਹੈ, ਮਿੱਠਾ ਹੈ। 50 50 ਕਿਲੋ ਤਿੰਨ ਵੇ 1.5 ਕੁਇੰਟਲ weight ਇੱਕ ਸਾਈਡ, 3 ਕੁਇੰਟਲ weight ਬਾਈ।
ਸਿੰਪਲ ਹੀ ਆ ਵੀਰੇ, ਜਿੱਦਾਂ ਇਹ ਫਿਲਟਰ ਫੁਲਟਰ ਵਾਲਾ ਨਹੀਂਗਾ, ਇਦਾਂ ਹੀ ਆ। ਅਸੀਂ ਵੀ bore ਦਾ ਹੀ ਪਾਣੀ ਪੀਂਦੇ ਆ।
ਨਾ ਨਾ, ਅਸੀਂ ਵੀ ਨਹੀਂ ਫਿਲਟਰ ਵਾਲਾ ਤਾਂ ਪੀਂਦੇ ਜੀ।
ਹਾਂਜੀ, ਉਹ ਪਾਣੀ ਸਾਡੇ ਨਾਲੋਂ ਸਵਾਦ ਹੈ ਜੀ।
ਸਾਡੇ ਵੀ ਧਰਤੀ ਦਾ ਬਹੁਤ ਫਰਕ ਹੈ ਜੀ। ਫਿਲਟਰ ਵਾਲਾ ਵੀ ਪੀਂਦੇ ਰਹੇ ਪਰ ਉਹ ਸਾਨੂੰ ਧਰਤੀ ਦਾ ਬਹੁਤ ਫਰਕ।
ਇਹਦੇ ਡੈਕਸ਼ਨਾਂ ਬੜੀਆਂ ਹੁੰਦੀਆਂ ਨੇ 36 ਦੀ ਬਾਈ।
ਹਾਂ, ਬਹੁਤ ਬੜੀ ਐਡਿਕਸ਼ਨ ਹੈ, ਬਹੁਤ ਬੜੀ ਐਡਿਕਸ਼ਨ ਹੈ।
ਹਾਂ
ਉੱਥੇ ਕੌੜਾ ਪਾਣੀ ਆਉਂਦਾ।
ਕਿਵੇਂ ਰਿਹਾ ਜੀ?
ਇਹ ਜਿੱਦਾਂ ਫਰੀਦਕੋਟ ਤੋਂ ਅੱਗੇ ਸਾਦਕ ਸੂਦਕਾ, ਉਧਰ ਬੜਾ
ਸਿਰੇ ਆ ਵੀਰੇ ਟਰੈਕਟਰ ਦਾ,
ਹਾਂ
ਮਾੜਾ ਹਾਲ ਆ।
ਬਾਕੀ ਦੇਖਦੇ ਆ ਹੁਣ।
ਟਰੈਕਟਰ ਤਾਂ ਇਹ ਮਿਲਦਾ ਹੀ ਨਹੀਂ ਹੈਗਾ।
ਇਹ ਤਾਂ ਕਹਿੰਦੇ ਉਹ ਆ ਬਾਈ ਬਲੈਕ ਮਨੀ ਹੈ, ਜਿੱਕਣਾ ਕਹਿੰਦਾ ਬਲੈਕ ਚੀਜ਼ ਹੈ, ਬਲੈਕ ਮਨੀ।
ਜਨਾਬੀ ਦੀ ਉਹ ਮਾਡਲ ਮੂਡਲ ਨੰਬਰ ਸਾਰਾ ਕੁਝ ਸਭ ਕੁਝ ਓਰੀਜਨਲ A to Z ਹੀ, ਕਿਤੇ ਕਲਮ ਵੀ ਲੱਗੀ ਹੋਈ ਰੇਟਰ ਦੀ ਜ਼ਿੰਮੇਵਾਰੀ ਵਾਲਾ ਗੱਲ।
ਠੀਕ ਹੈ। ਉੱਪਰ ਤੇ ਲੁੱਕ ਦੇਖੋ ਬਾਈ, 1315 ਘੰਟਾ ਚੱਲਿਆ ਹੋਇਆ ਬਾਈ ਮੀਟਰ ਪਰ।
ਧੱਕੇ ਨੂੰ ਲੱਗਿਆ ਵਾ, ਉਹ ਲੱਗਿਆ ਵਾ।
ਜੱਗੇ ਨੇ ਤਸੱਲੀ ਕਰਦੇ ਹੋਏ ਆਪਣੀ।
ਉਹ ਆ ਥੱਲੇ।
ਮੈਂ ਕਿਹਾ ਇੰਜਣ ਨਿੱਕਾ ਜਾਨ ਜ਼ਿਆਦਾ, ਉਹ ਕੰਮ ਹੈ।
ਕੰਮ ਦਾ ਕੰਮ ਸਾਰੇ
ਹਾਂ ਜੀ, ਸਿਲੰਡਰ ਕਿੰਨੇ ਜੱਗੇ? 4।
ਚਾਰ ਸਿਲੰਡਰ।
ਖੜ ਜਾ ਯਾਰ, ਪਹਿਲਾਂ ਸਿਲੰਡਰ ਦੇਖਣ ਦੇ ਜਿਹੜੀ ਇਹਦੀ ਮੁੱਲ ਹੈ।
ਇੱਕ, ਦੋ ਆ, ਤਿੰਨ, ਇੱਕ ਅੰਦਰ ਚਾਰ, ਚਾਰ ਸਿਲੰਡਰ।
ਆ ਦੇਖੋ 1 2 3 4 ਬਾਈ, ਆਹ ਚੀਜ਼ ਤੇ ਪਤਾ ਲੱਗਦਾ, ਉਹ ਦੇਖੋ ਇੱਥੇ ਤੇ ਪਤਾ ਲੱਗ ਜਾਂਦਾ ਤੇ ਵੀਰੇ।
ਹਾਂ,
ਉਹ ਤਾਂ ਕੁਛ ਆ ਤਾਂ ਚੱਕ ਹੋਣੀ ਹੈ ਬੰਦੇ ਨੇ ਗਲਤ ਉਹਨੇ ਖੋਲ ਲਿਆ ਨਾ, ਆਹ ਸੱਬਲ ਮਾਰ ਕੇ ਖੋਲ ਲਿਆ।
ਲਓ ਜੀ ਬਾਈ, ਅੰਕਲ ਵੱਲ ਹੋ ਗਿਆ ਵਧਾਈਆਂ, ਟਰੈਕਟਰ ਲੈ ਲਿਆ, ਸੌਦਾ ਹੋ ਗਿਆ ਸਾਰਾ, ਸਾਈ ਵਧਾਈ ਵੀ ਹੋ ਗਈ, ਖੁਸ਼ ਆ ਹੁਣ ਅੰਕਲ।
ਜੱਗੇ ਉਹਨੇ ਤਾਂ ਨਹੀਂ ਬਾਈ ਨੇ ਉਹ
ਠੀਕ ਹੈ ਜੀ, ਕੋਈ ਗੱਲ।
ਬਣ ਗਈ ਗੱਲ ਬਾਈ?
ਬਣ ਗਈ, ਬਣ ਗਈ ਵੀਰੇ, ਹੋ ਗਈਆਂ ਵਧਾਈਆਂ।
ਨਾ
ਲਓ ਜੀ ਬਾਈ, ਅੰਕਲ ਵੱਲ ਹੋ ਗਿਆ ਵਧਾਈਆਂ ਤੇ ਅੱਜ ਮਹਾਰਾਜ ਦੀ ਕਿਰਪਾ ਨਾਲ ਲੈ ਲਿਆ 56 30। ਮਿਲਾਉਂਦੇ ਆ ਸਾਨੂੰ ਸਾਰਿਆਂ ਨੂੰ ਬਾਈ, ਇਹਨਾਂ ਦਾ ਟਰੈਕਟਰ ਦੇਖੋ।
ਬੜੇ
ਹੋਰ ਉੱਚਾ ਹੋ ਜਾਊਗਾ,
12 ਨੰਬਰ ਪਾਉਣੀ ਆ ਵੀਰੇ ਰੇਡੀਅਲ
12 ਦੇ ਹੁੰਦੇ।
12 ਨੰਬਰ, ਹਾਂ ਰੇਡੀਅਲ ਪਵਾਇਓ ਤੇ ਇਹਨੂੰ ਆਹ ਲਾ ਦਿਓ।
ਮੂਰੇ, ਪਿੱਛੇ ਦੂਏ ਮੈਂ।
ਇਹ ਤਾਂ ਖੋਲੇ
ਹਾਂਜੀ ਅੰਕਲ ਜੀ, ਹੋ ਗਿਆ ਵਧਾਈਆਂ, ਸੁਣ ਲਿਆ ਜੀ ਰੱਬ ਨੇ, ਬਸ ਠੀਕ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਹੋ ਗਈਆਂ ਜੀ ਵਧਾਈਆਂ। ਹਾਂਜੀ, ਇੱਧਰ ਬਾਈ ਦੀ ਮਿਹਰਬਾਨੀ ਹੋ ਗਈ ਜੀ।
ਵਧਾਈਆਂ ਭਾਈ, ਤੁਹਾਡੇ ਬੱਲੋ ਜੀ ਵਧਾਈਆਂ ਵੀ।
ਹਾਂਜੀ ਹਾਂਜੀ,
ਤੇ ਆ ਵੀਰ ਤੇ ਲਿਆ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਚਲੋ ਸੌਦਾ ਵੀ ਅੜੇ ਉੜੇ ਹੈ ਨਹੀਂ, ਪਿਆਰ ਗਲੇ ਹੋ ਗਿਆ, ਇਹ ਮੁਹੱਬਤ ਦੀ ਗੱਲ ਹੈ, ਪਿਆਰ ਦੀ।
ਸੌਦਾ ਨਹੀਂ ਹੋਇਆ ਹੈਗਾ।
ਪਿਆਰ ਨਾਲ ਦਿੱਤਾ ਇਹਨਾਂ ਨੇ
ਬਿਲਕੁਲ ਪਿਆਰ ਨਾਲੇ ਵਿਚਾਰਿਆਂ ਨੇ।
ਬਾਈ ਨੇ ਇੱਕ ਗੱਲ ਕਹੀ ਆ ਕਿ ਬਾਈ ਕਿਆ ਕਿਹਾ ਤਾ ਵੀ ਲੈ ਕੇ ਹੀ ਜਾਣਾ।
ਵੀ ਲੈ ਕੇ ਜਾਣਾ ਬਸ, ਛੱਡਣਾ ਨਹੀਂ ਹੈਗਾ।
ਹਾਂ, ਅੱਛਾ ਜੀ,
ਬਾਈ ਨੂੰ ਘਰ ਤੋਂ ਤੁਰਨ ਲੱਗੇ ਕਿਹਾ ਵੀ 8 ਵਜੇ ਤੱਕ ਤੁਰਨਾ ਘਰ ਤੇ, 10 ਵਜੇ ਤੱਕ ਪਹੁੰਚ, ਘੰਟਾ ਲੇਟ ਹੋ ਗਏ ਜ਼ਰੂਰ, ਬਸ ਲੈ ਕੇ ਜਾਣਾ।
ਅੱਛਾ ਜੀ, ਉਹ ਵੀ ਮੀਂਹ ਨੇ ਲੇਟ ਕਰਤੇ, ਗੱਡੀ ਭੱਜੀ ਨਹੀਂ ਹੈਗੀ, 70 80 ਪਰੇ ਆਈ ਜੀ।
ਮੀਲ ਲੇਟ ਕਰਤੇ।
ਇਹ ਛੋਟੇ ਨਹੀਂ ਆਉਂਦੇ।
ਮੈਂ ਲੈ ਲਿਆ ਇੱਕ ਨੇ ਲੈ ਲਿਆ ਇੱਕ ਗੱਲ ਉਹ ਤੈਨੂੰ ਕਹਿਣ ਲੱਗਾ ਤਾ ਕਿ
ਤਾਲਮੇਲ ਵਿਗੜ ਗਿਆ ਜਿਹੜਾ ਟੋਕੇ ਵਾਲੀ ਮਸ਼ੀਨ ਦੀ ਪੁਲੀਆਂ ਉਹ ਚੀਜ਼ ਆਈ ਇਹ।
ਹਾਂ ਵੀ ਜੱਗੇ ਇੱਧਰ ਆ ਹੁਣ,
ਹਾਂ, ਹੋ ਗਈ ਬਾਬੇ ਦੀ ਕਿਰਪਾ ਹੀ ਅੱਜ।
ਬਾਬੇ ਦੀ ਕਿਤੇ ਤੇਰੇ ਬਾਪੂ ਦੀ ਹੋਈ ਹਲੇ ਅੱਜ ਤਾਂ
ਬਾਪੂ ਦੀ ਵੀ ਹੋਈ ਆ।
ਇੱਧਰ ਬਾਈਆਂ ਦੀ ਹੋਈ ਆ ਸਾਰੀ, ਇੱਧਰ ਖੜੇ ਆ
ਕਿ ਨਹੀਂ?
ਬਾਈ ਬੰਦੇ ਵਧੀਆ ਨਾਲ ਆਏ।
ਜੀ।
ਹਾਂ,
ਇੱਧਰ ਬਾਈਆਂ ਨੇ ਕੋਈ ਸੌਦਾ ਥੋੜਾ ਕਰਿਆ ਯਾਰ, ਇੱਧਰ ਤਾਂ ਕੋਈ ਸਕਾ ਭਰਾ ਵੀ ਨਹੀਂ ਉਹ ਕਰਦਾ, ਕੋਈ ਬੋਲਨੇ ਆ।
ਨਹੀਂ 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 ਮੇਰੇ, ਨਹੀਂ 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 ਨਹੀਂ, ਮੇਰੀ ਗੱਲ ਸੁਣੋ ਵੀਰੇ, ਮੇਰੀ ਤੁਹਾਨੂੰ ਨਾ ਤੁਸੀਂ ਹਨਾ ਰੇ ਭਾਈ
ਹਾਂਜੀ, ਦੇਖੋ
ਰੱਬ ਬਾਈ ਵਾਧਾ ਰਵੇ ਹੁਣ।
ਜਿਹੜੇ ਟਾਇਰ ਆ ਜਾਂ ਕੋਈ ਕੁਛ ਵੀ ਮਾੜਾ ਮੋਟਾ ਵੀ ਆ।
ਹਾਂਜੀ ਬਾਈ, ਕਿਵੇਂ ਲੱਗਿਆ?
ਉਹ ਇੰਜਣ
ਚੱਲ ਤੁਸੀਂ ਚਲਾਇਆ ਪਿਆ ਪਹਿਲਾਂ।
ਹਾਂ ਵੀਰੇ, ਓਕੇ ਆ ਨਾ।
ਨਹੀਂ, ਇੰਜਣ ਗੇਅਰ ਦੀ ਹੁਣ ਬਾਈ ਤੁਸੀਂ
ਇੰਜਣ ਦੀ ਲਿਸ, ਧੂਏ ਦੀ ਲਿਸ ਵੀ ਨਹੀਂ
ਨਹੀਂ,
ਪੈਸੇ ਲਾਏ ਆ, ਤੁਸੀਂ
ਦਿਖਾਉਂਦਾ
ਇਹ ਸੋਨੇ ਦੀ ਇੱਟ ਲੈ ਲਈ,
ਕਿਹੜੇ ਕੱਚ ਛੱਡ ਕੇ ਲੈਣੇ?
ਬਾਈ। ਇਹਦਾ ਬਸ ਕਹਿ ਰਹੇ ਆ, ਸੋਨੇ ਦੀ ਚਿੜੀ ਹੋਊ ਇਹ।
ਮੈਨੂੰ ਐਂ ਦੱਸੋ, ਤੁਸੀਂ ਕਿਹੜੇ ਆਪਣੇ ਕਹਿੰਦੇ ਕੱਚ ਛੱਡੀ ਆ? ਐਂ ਭੇਤੀ ਆ, ਜਾਣਕਾਰ ਆ।
ਸੋਨੇ ਦੀ ਇੱਟੇ ਖਰੀਦ ਲਈ।
ਹਾਂ, ਇਹਦਾ ਚਾਹੇ ਹੁਣ ਮਸੀਓ ਮਿਲਦਾ, ਇਹਦਾ ਲੱਭਣਾ ਹੀ ਬਹੁਤ ਔਖਾ ਖਰੀਦ।
ਆਪਾਂ ਗੇੜਾ ਦੇ ਕੇ ਆਉਣਾ ਇੱਕ ਹੁਣ।
ਚੱਲ ਆਪਾਂ ਦੇ ਆਉਂਦੇ ਵੀਰੇ।
ਹੋ ਗਿਆ ਹੁਣ ਆਪਣਾ।
ਹਾਂ, ਹੋ ਗਿਆ ਆਪਣਾ।
ਲਓ ਜੀ ਬਾਈ, ਜੱਗਾ ਬਹੁਤ ਟਾਈਮ ਦਾ ਫਿਰਦਾ ਤਾਂ ਕਹਿੰਦੇ ਜੱਗੇ ਪੰਡਤ ਕੰਨੀ ਵਧਾਈਆਂ ਵਧਾਈਆਂ ਹੋ ਗਈਆਂ।
ਹਾਂ, ਨੀਲਾ ਘੋੜਾ ਕਹਿੰਦਾ ਤਾਂ ਲੈ ਲਿਆ ਚਾਰ ਸਿਲੰਡਰ।
ਕਿੰਨੇ ਸਿਲੰਡਰ ਆ
ਉਹਦਾ ਗਾਣਾ ਕਹਿੰਦਾ ਹੁਣ ਜਿਹੜਾ ਟੋਜਨ ਪਾਉਣਾ ਹੋਇਆ ਦੱਸ ਦਿਓ ਪਿੰਡ 'ਚ, ਜਿਹਦੀ ਕੋਈ ਟਰਾਲੀ ਫਸੀ। ਹੁਣ ਲੈ ਲਿਆ, ਕਹਿੰਦਾ ਘੋੜਾ ਲੈ ਲਿਆ।
ਹਰਮਨ ਉਹ
ਜੱਗੇ ਲੈ ਕੇ ਆਈਏ ਕਿਹੜਾ? ਲਓ ਜੀ ਬਾਈ, ਚਲਾ ਕੇ ਵੀ ਦੇਖ ਲਿਆ ਵੀ ਜਹਾਜ਼ੇ ਹੈ ਬਾਈ।
ਜਹਾਜ਼ ਆ ਟਰੈਕਟਰ।
ਇਹ ਗਾਣੇ ਭੱਠਲ ਜਿੱਦਾਂ ਦਿਲ ਚਾਹੀਦਾ ਲੈਣ ਨੂੰ ਵੀ ਹੈ,
ਹਾਂ, ਬਹੁਤ ਬੱਠਲ ਜਿੱਡਾ ਬਾਈ। ਉਹ ਵੀ ਪੁਰਾਣੇ ਪਰ ਨਵੇਂ ਜਿੰਨੇ ਪੈਸੇ, ਨਵੇਂ ਨਾਲੋਂ ਵੀ ਉੱਪਰ ਆ।
ਸਹੀ ਗੱਲ, ਨਵੇਂ ਨਾਲ ਵੀ ਉੱਪਰ ਹੈ
ਹਾਂ, ਨਹੀਂ ਕਿੱਥੇ 25 ਮਾਡਲ ਹੈ।
ਬਾਈ। ਉਦਾਂ ਵੀ ਜੋ ਵੀ ਹੈ ਕੰਪਨੀ ਵਾਲੇ ਵੀ ਉਹ ਤਾਂ ਨਹੀਂ ਹੋਇਆ ਬਈ ਛੇੜਖਾਨੀ ਨਹੀਂ ਆ, ਸਲੰਸਰ ਤੇ ਹੀ ਪਤਾ ਲੱਗ ਜਾਂਦਾ।
ਨਾ ਨਾ ਨਾ, ਛੇੜਖਾਨੀ ਨਹੀਂ ਕੋਈ,
ਦੇਖੋ ਮੜੀ ਰੇਸ ਓਰੀਜਨਲ ਹੈ ਜੋ ਵੀ ਹੈ।
ਓਰੀਜਨਲ ਆ।
ਸਿਟੀ ਮਾਰਦਾ ਇਹ ਸਲੰਸਰ ਗਿਲ,
ਨਾ ਨਾ, ਟਰਬੋ ਬੜੀ ਇਹਦੀ।
ਪਰ ਇੱਕ ਆਏ ਆ ਬਾਈ, ਇਹਦੀ ਨੈਚੁਰਲ ਟਰਬੋ ਹੈ, ਜੇ ਕਿਤੇ ਚੰਗਾ ਚੱਲ ਗਿਆ, ਗਰਮ ਹੋਇਆ, ਸਿਟੀ ਮਾਰਦਾ ਇਹ।
ਹਾਂ, ਸੀਟੀ ਹੁਣ ਵੀ ਸੀਟੀ ਬਥੇਰੀ ਮਾਰਦਾ, ਜਾਨੀ ਉਹ ਕੰਪਨੀ ਵਾਲੀ ਵੀ ਮਾਰਦਾ,
ਬਾਈਆਂ ਨੇ ਬਾਈ ਇਹ ਵੀ ਸਲੰਸਰ ਦੇਤਾ ਤੇ ਦੂਜਾ ਵੀ ਦੇਤਾ ਓਰੀਜਨਲ। ਜੇ ਉਹ ਮੁੱਲ ਲਈਏ ਖਾਸਾ ਮਹਿੰਗਾ ਹੋਣਾ ਦੂਆ।
ਨਾਲ ਵੀ ਦੇਤਾ। ਹਾਂ, ਮੈਂ ਤਾਂ 6000 ਦਾ ਹੋਊਗਾ ਨਾਲ ਦੇ ਤੋਂ ਰੱਖਿਆ ਨਹੀਂ ਹੈਗਾ ਬਾਈ ਨੇ, ਇਹਦਾ ਮਿਲਦਾ ਹੀ ਨਹੀਂ ਹੈਗਾ ਪੰਜਾਬ 'ਚ।
ਹਾਂ ਹੋਊਗਾ ਜੀ। ਬਾਈ ਪਿੰਡ 'ਚ ਕਹਿੰਦੇ ਨੇ 6 ਨੀਲੇ ਘੋੜੇ ਆਉਣੇ ਆ, ਪਹਿਲਾਂ ਆ ਗਿਆ, ਬੜਾ ਹੀ ਆਇਆ ਬਾਈ,
ਹਾਂ ਹਾਂ, ਚਾਰ ਸਿਲੰਡਰ ਇਹਦੇ ਉੱਪਰ ਨਹੀਂ ਹੈਗਾ ਹੁਣ।
ਪਹਿਲੇ ਦਾ ਉਦਘਾਟਨ ਹੋ ਗਿਆ।
ਨਵਾਂ 17.5 ਦਾ, ਉਹ ਤੇ ਵੀ ਉੱਪਰ ਆ ਟਰੈਕਟਰ ਹੈ।
ਸਹੀ ਗੱਲ ਆ ਬਾਈ, ਨਵੇਂ ਵਾਲੇ ਤੇ ਉੱਪਰ ਆ ਬਾਈ ਇਹ ਤਾਂ, ਜਿਹਨੇ ਲੈ ਲੈ ਵੀ ਰੱਬੇ ਆ
ਹਾਂ ਹਾਂ, ਰੱਬ ਆ, ਮਸੀਓ ਮਿਲਦਾ ਹੁਣ, ਮੌਕੇ ਜਾ ਕੇ ਮਿਲਿਆ ਦੇਖ ਲਓ ਪਿੰਡ 'ਚ।
ਮੋਗੇ 'ਚ। ਮੈਂ ਕਹਿੰਦਾ ਬਾਈ ਜੇ ਆਪਾਂ ਏਰੀਏ ਛਾਂਟੀਏ ਕਿਤੇ ਵੀ ਨਹੀਂ ਹੈਗਾ, ਆਪਣੇ ਰੋਪੜ ਏਰੀਏ 'ਚ ਹੋਣਾ ਹੀ ਨਹੀਂ,
ਨਾ, ਹੈ ਨਹੀਂ, ਆਪਣੇ ਤਾਂ ਵਿਕਦੇ ਨੀ। ਰੋਪੜ ਏਰੀਏ 'ਚ ਮੈਂ ਤਾਂ ਦੇਖਿਆ ਨਹੀਂ ਹੈਗਾ।
ਹੈ ਨਹੀਂ ਉਹ ਤੇ ਪੰਜਾਬੀ ਜਾਂ 36 ਦੀ ਹੈ, ਇਹ ਨਹੀਂ ਹੈਗਾ।
ਹਾਂ, 56 30 ਦਾ ਮਿਲਣਾ ਹੀ ਮਸੀਂ ਆ, ਕਦੇ ਟਾਵੇਂ ਪਿੰਡ 'ਚ ਹੋਊਗਾ। ਰੋਪੜ ਜ਼ਿਲ੍ਹੇ ਦਾ ਮੈਂ ਦੇਖਿਆ ਨਹੀਂ ਅਜੇ ਤੱਕ।
ਮੋਗੇ ਵੀ ਬਾਈ ਸਾਰੀ ਦਿਹਾੜੀ ਅਸੀਂ ਮੀਂਹ 'ਚ ਕੱਢਤੀ ਤਾਂ ਪਹੁੰਚੇ ਐ।
ਤਾਂ ਬਹੁਤ ਹਾਂ
ਚੱਲੀਏ ਵੀਰੇ ਚੱਲ। ਇਹਦੇ ਟਾਇਰ ਇੰਨੇ ਤਕੜੇ ਆ ਬਾਈ, ਜਿੱਥੇ ਨੂੰ ਇਹ ਤੁਰ ਪਿਆ ਟਰਾਲਾ ਲੈ ਕੇ ਨੇ ਕਿਆ ਸਿਆਣਨਾ,
ਹਾਂ, ਕੰਬਾਈਨ ਵਾਲੇ ਟਾਇਰ ਆ।
ਕੰਬਾਈਨ ਵਾਲੇ ਆ। ਚੱਲ ਵੀਰੇ।
ਚੱਲ।
ਟਰੈਕਟਰ ਬਾਈ ਸਾਨੂੰ ਪਸੰਦ ਆ ਗਿਆ ਸਾਰਿਆਂ ਨੂੰ, ਬਸ ਇੱਕੇ ਗੱਲ ਕਹੀ ਆ ਵੀ ਲੈ ਕੇ ਹੀ ਜਾਣਾ।
ਮੈਂ ਨਾ ਮਿੰਟ ਦੋ ਲਾਏ ਆ ਸੌਦੇ ਨੂੰ, ਮਿੰਟੇ ਦੋ ਲਾਏ ਆ ਸੌਦੇ।
ਹੈ ਮਿੰਟ ਦੋਏ ਅੜੇ ਹੀ ਨਹੀਂ ਆਪਾਂ ਵੀ ਸਿੱਧੀ ਪੁੱਗਦੀ ਉਹ ਗੱਲ ਹੋਈ ਐ।
ਹਾਂ, ਜਿੰਨੇ ਮੰਗੇ ਦੇ ਦੇ, ਬਸ ਸੌਦਾ ਕਰ ਦੇ ਬਸ।
ਇਹ ਟਾਇਰ ਬਾਈ ਹਲੇ ਥੋੜੇ ਛੋਟੇ ਮੂਹਰੇ ਵਾਲੇ, ਜੇ ਚੌੜੇ ਹੋਰ ਪੈ ਗਏ ਇਹਨੇ ਦਾ ਪਤਾ ਨਹੀਂ ਕਿਆ ਬਣ ਜਾਣਾ।
ਜਿਹੜੇ ਬੰਦੇ ਉੱਥੇ ਡੀਲਰ ਆ ਨਾ ਬਈ ਡੀਲਰ, ਉਹਨਾਂ ਨੂੰ ਵੀ ਨੌਲੇਜ ਨਹੀਂ ਹੈ ਟਰੈਕਟਰ ਦੀ। ਉਹਨਾਂ ਨੂੰ ਵੀ ਨੌਲੇਜ ਨਹੀਂ ਹੈ ਟਰੈਕਟਰ ਦੀ।
ਹਾਂ ਬਾਈ, ਮੋਗੇ 'ਚ ਲਿਖਿਆ ਵਾ ਦਾਣਾ ਪਾਣੀ,
ਇਹ ਬਾਈ ਪੰਡਤਾਂ ਨੇ ਖਿਲਾਇਆ ਸਮੋਸਾ
ਮੈਂ ਦੱਸਿਆ ਫਿਰ ਇਹ ਕੀ ਮਾਡਲ ਆਉਂਦਾ ਹੈ ਬਈ
ਮੋਗੇ 'ਚ ਲਿਖਿਆ ਵਾ ਤਾ
ਮੋਗੇ ਚ।
16.5 ਕਹਿੰਦੇ ਬਈ 17 ਦਾ ਨਵਾਂ।
ਮੋਗੇ ਦੇ ਸਮੋਸੇ ਬਾਈ ਇਹ।
ਮੈਂ ਕਿਹਾ ਬਈ ਨਵੇਂ ਦੇ ਚ ਫਰਕ ਕੀ ਆ ਪਤਾ ਤੈਨੂੰ?
ਮੋਗੇ ਦੇ।
ਲੈ ਲਓ ਵੀਰੇ ਸੌਸ ਵਾਲੀ
ਕਹਿੰਦਾ ਬਈ ਹੌਲੈਂਡ ਨਹੀਂ, ਉਹ
ਮੋਗੇ ਵਾਲੇ ਸਮੋਸੇ।
ਪਲੇਟ ਲੈ ਲਓ।
ਹੌਲੈਂਡ ਨਹੀਂ, 56 ਦੀ।
ਲਓ ਜੀ ਬਾਈ, ਮਿੱਲ ਨੂੰ ਜਾਣ ਦੀ ਤਿਆਰੀ ਹੈ। ਪਹਿਲਾਂ ਬਾਲਣ ਲੱਦ ਕੇ ਲਿਆਂਦਾ ਏ ਤੇ ਪੰਮੇ ਬਾਈ ਨਾਲ ਹੀ ਤੁਰ ਪਏ। ਆਪਾਂ ਥੋੜਾ ਜਿਹਾ ਹੋ ਗਏ ਲੇਟ, ਰਸਤੇ ਮੈਂ ਟੱਕਰੇ ਹੋਣਗੇ ਹੁਣ। ਓ ਰਾਜੂ, ਇਹ ਨਵੇਂ ਬੂਟਿਆਂ ਦਾ ਮਾਲ ਹੈ?
ਉਹ ਹੋਰ ਮਾਲ ਇਹ ਤਾਂ ਛੇਤੀ ਛੇਤੀ ਆ ਗਏ ਮੁੜ ਕੇ ਲੈ ਕੇ।
ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਨਵੇਂ ਬੂਟੇ ਵਾਲਾ ਮਾਲ ਤਾਂ ਹੈ ਨਹੀਂ ਇਹ।
ਮਾਲ ਹੋਰ ਆ।
ਇਹ ਮਾਲ ਹੋਰ ਹੈ।
ਹਾਂ ਜੀ,
ਮੈਂ ਕਹਿੰਦਾ ਟਰੈਕਟਰ ਵੀ ਨਹੀਂ ਧੋ ਹੋਇਆ ਰੇਹ ਤੇ ਬਾਰਵਾਂ।
ਅਜੇ ਤੋਂ ਕਿੱਥੇ ਹੋਏ ਆ
ਇੱਕ ਬਾਈ ਲੰਬੇ ਬੰਪਰ ਦਾ ਵੀ ਪੰਗਾ ਹੀ ਹੈ, ਟਰੈਕਟਰ ਵੀ ਧੋਣਾ ਹਲੇ।
ਹੋਰ।
100 ਕੁਆਂਟਲ ਵਾਲੀ ਪਰਚੀ ਹੈ ਬਾਈ ਆਪਣੀ। ਪਰਚੀ ਫੇਰ ਆ ਗਈ, ਤਾਂ ਕਰਕੇ ਹੁਣ ਜਾਣਾ ਪੈਣਾ ਮਿੱਲ ਨੂੰ। ਮਿਲਦੇ ਆ ਫਿਰ ਰਾਜੂ ਮੇਲੇ 'ਚ ਜਾ ਕੇ, ਫਿਰ ਦਿਖਾਉਂਦੇ ਆ ਝੂਟਾ।
ਠੀਕ ਹੈ, ਨਹੀਂ ਨਹੀਂ।
ਗਿਰੂਗਾ ਤਾਂ ਨਹੀਂ? ਬਸ ਠੀਕ ਹੈ, ਖਿਲਾ ਦੇ ਟਰਾਲੀ ਫਿਰ। ਫੌਜ ਰਹਿੰਦੀ ਆ ਬਾਈ ਉਰੇ ਵੀ, ਫੌਜ ਬੰਦਿਆਂ ਦੀ ਮੋਟਰ ਪਰ। ਇੱਥੇ ਵੀ ਰਾਜੂ ਡਿੱਕਾ ਹੀ ਆ, ਪੂਰਾ ਪੂਰਾ ਹੀ ਆ। ਆਏ ਮੋੜ ਕੇ ਆਏ ਕਈ ਪਾਸਿਓਂ ਲੱਗਦੀ ਉਰੇ ਵੀ। ਹਾਂ ਆ ਦੇਖੋ ਬਾਈ, ਦੇਸੀ ਰੇਹ ਕੇ ਲਿਬੜਿਆ ਪਿਆ ਉਦੋਂ ਦਾ ਜਿਹੜਾ ਰੇਹ ਪਾਇਆ ਗੋਹੇ ਗਿਲ। ਲਓ ਜੀ ਬਾਈ, ਟਰਾਲਾ ਪਾਉਣ ਲੱਗਿਆ ਬਾਈ, ਚੱਲਦੇ ਤੇ ਬਾਰਵਾਂ ਫਿਰ ਆਪਾਂ ਮਿਲ ਨੂੰ। ਹੁੱਕ ਬਾਈ ਬਣਾਈ ਵੀ ਸਪੈਸ਼ਲ ਇਹ ਟਰਾਲੀ ਤੇ। ਰਾਜੂ ਇੱਟਾਂ ਲੱਗੀਆਂ ਵੀ ਐ ਦੋਹਾਂ ਸਾਈਡ, ਪਰ ਇੱਟਾਂ ਦੇ ਉੱਪਰ ਉਹ ਇੱਟਾਂ ਲੱਗੀਆਂ ਵੀ ਐ ਪਾਲੇ ਟਾਇਰ ਨੂੰ ਵੀ ਐ। ਪਾ ਲੈਣਾ ਬਾਈ ਟਾਪ ਏ ਟਾਪ, ਸੜਕ ਚੜਦੀ ਸਾਰੇ ਆਪਾਂ ਨੇ। ਸਟੈਂਡ ਦੂਆ ਇਹ। ਹੁਣ ਆਇਆ ਵਜਨ ਦਾਬੂ ਪੂਰੀ ਟਰਾਲੀ ਹੈ ਬਾਈ, ਦੱਸਿਆ ਇੱਕ ਵਾਰ ਟਰੈਕਟਰ ਨੂੰ।
ਚੰਗਾ ਭਾਈ ਰਾਜੂ।
ਫੱਟੀ ਨੂੰ ਪਿੰਨਾ ਲਾ ਲਾ ਇੱਕ।
ਲਓ ਜੀ ਬਾਈ, ਚਾਲੇ ਪਾ ਤੇ ਤੀਏ ਹਾਈ ਮਾ ਜਾ ਰਿਹਾ ਏ ਚੌਂਤੇ ਵਾਲੀ ਚੜਾਈ ਨੂੰ। ਬਾਕੀ ਬਾਈ 2 ਵੀਲ ਹੈ, 4 ਵੀਲ ਕੱਢਿਆ ਵੇ। ਠੇਕੇ ਲਾ ਕੇ ਪਹੁੰਚ ਗਏ। ਲਓ ਜੀ ਬਾਈ, ਬੇਲੇ ਕਾਲਜ ਕੋਲ ਪਹੁੰਚ ਗਏ। ਹਲੇ ਤੱਕ ਤਾਂ ਬੰਦੇ ਟੱਕਰੇ ਨਹੀਂ ਹੈਗੇ। 5-7 ਮਿੰਟ ਦੀ ਗੇਮ ਹੈ ਬਾਈ, 5-7 ਮਿੰਟ ਮੂਹਰੇ ਲੰਘ ਗਏ, ਉਹੀ ਟਾਈਮ ਨਹੀਂ ਟੁੱਟਦਾ ਫਿਰ। ਆਪਾਂ ਆਉਂਦੇ ਵੀ ਬਾਈ 1500 ਚੱਕਰਾਂ ਪਰ, ਜ਼ਿਆਦਾ ਭਜਾਏ ਦਾ ਫਾਇਦਾ ਵੀ ਨਹੀਂ ਹੈਗਾ ਬਾਈ, ਫਿਰ ਕਾਬੂ ਨਹੀਂ ਆਉਂਦਾ ਜੇ ਮਾੜਾ ਜਿਹਾ ਵੀ ਇੱਧਰ ਉੱਧਰ ਨੂੰ ਭੱਜ ਲਿਆ। ਹੌਲੀ ਦੇ 100 ਲਾ ਜਾ, ਤੇਜ਼ ਦਾ ਕੋਈ ਹੱਲ ਨਹੀਂ, ਬਾਅਦ ਚ ਫਿਰ ਪਛਤਾਉਂਦਾ ਬੰਦਾ ਵੀ ਹੌਲੀ ਉਡੀਕਦਾ। ਲਓ ਜੀ ਬਾਈ, ਸ਼੍ਰੀ ਚਮਕੌਰ ਸਾਹਿਬ ਪਹੁੰਚ ਗਏ। ਬਾਈ ਉਰੇ ਥੋੜੀ ਜਿਹੀ ਭੀੜ ਹੈ, ਗਾਹਾਂ ਰੋਡ ਸਾਫ਼ ਹੈ ਸ਼ਹਿਰ ਕਰਕੇ। ਲਓ ਜੀ ਬਾਈ, ਇੱਕ ਟਰਾਲੀ ਮਿਲੀ ਹੈ ਮੂਹਰੇ, ਪਤਾ ਨਹੀਂ ਸਾਡੇ ਬੰਦੇ ਦੀ ਉਹ ਹੈ ਜਾਂ ਕਿਸੇ ਹੋਰ ਦੀ ਹੈ। ਇਹ ਹੁਣ ਟਰਾਲੀ ਦੇ ਕੋਲ ਜਾ ਕੇ ਪਤਾ ਲੱਗੂਗਾ, ਪਛਾਣ ਹੁੰਦੀ ਨਹੀਂ ਹਲੇ ਕਿਹੜੀ ਕਿਹਦੀ ਹੈ। ਆ ਵੀ ਗੰਨਾ ਲੱਦ ਹੋ ਰਿਹਾ ਬਾਈ। ਲਓ ਜੀ, ਪਹੁੰਚ ਗਏ ਮੋਰਿੰਡਾ ਸ਼ਹਿਰ, ਬਾਬੇ ਦੀ ਕਿਰਪਾ ਗੱਲ, ਸੁੱਖ ਸਾਂਦ ਕੀ ਗਿੱਲ। ਲੱਗਿਆ ਵੀ ਦੱਲੀ ਮੈਨੂੰ ਇੱਥੇ ਟੱਕਰਿਆ ਬਾਈ ਆ ਮੋੜ ਪਰ, ਆ ਗੱਡੀ ਦੇ ਮੂਹਰੇ ਮੁੜਿਆ ਟਰੈਕਟਰ ਆਪਣਾ, ਦੱਲੀ ਵਾਲਾ ਹੀ ਲੱਗਿਆ। ਬਾਕੀ ਦੇਖਦੇ ਆ। ਲਓ ਜੀ ਬਾਈ, ਪਹੁੰਚ ਗਏ ਮੇਲੇ ਚ। ਉਰੇ ਵੀ ਬਾਈ ਕਹਿੰਦਾ ਭੀੜ ਪਈ ਪਈ ਆ, ਧੱਕਾ ਖੜਕਿਆ ਪਿਆ, ਦੇਖਦੇ ਹੁਣ ਕਿੱਥੇ ਲੱਗੂਗਾ। ਲਓ ਜੀ ਬਾਈ, ਟਰੈਕਟਰ ਲੱਗ ਗਿਆ ਟਿਕਾਣੇ ਐਨ ਚੈਨ ਦੇ ਕੋਲ। ਹਾਂ, ਲੋਟ ਆ ਗਿਆ, ਲਾ ਦੇ ਲਾ ਦੇ ਜਿੱਥੇ ਬਾਈ ਤੇਰਾ ਲੋਟ ਲੱਗਦਾ ਏ। ਆਪਣਾ ਠੀਕ ਆ ਉਰੇ ਬਾਈ, ਸਾਨੂੰ ਤਾਂ ਸਾਡੇ ਦਾ ਪਤਾ ਏ, ਆਪਣਾ ਆਪ ਲੋਟ ਦੇਖ ਕੇ ਲਾ ਦੋ। ਠੀਕ ਹੈ, ਠੀਕ ਹੈ ਬਾਈ, ਚੱਲ ਪੈਣੇ ਸਾਰੇ। ਓ ਪੰਮੇ, ਉਹ ਡੁੱਬ ਜਾਣਾ ਉਰੇ। ਪੰਮਾ ਪਾਣੀ ਚਲਾਉਣ ਲੱਗਿਆ।
ਪੰਮਾ ਹਟਿਆ ਨਹੀਂ ਬਾਈ, ਖਤਰੋਂ ਦੇ ਖਿਲਾੜੀ ਵਾਲਾ ਕੰਮ, ਪਾਣੀ ਚਲਾਉਣ ਲੱਗਿਆ ਇੱਧਰ। ਸਾਲਾ ਮੀਂਹ ਪਏ ਤੇ ਹੈ ਔਖਾ ਹੋ ਜਾਂਦਾ ਮਿੱਲ 'ਚ।
ਆ ਤੇ ਸੌਖਾ।
ਸੌਖਾ ਉਹ ਆਇਆ ਵਾਰੀ ਆ ਜਾਂਦੀ ਐ, ਪੂਰੇ ਆਉਣਾ ਜਾਣਾ ਖੜਨਾ। ਦੇਖੀ ਹੁਣ ਬੂਟ। ਚੱਲ
ਹੁਣ ਤਾਰੀ ਲੈ ਕੇ ਜਾਣਾ ਪਊਗਾ ਉੱਥੇ ਤੱਕ।
ਸਹੀ ਗੱਲ ਹੈ, ਜਿਹੜਾ ਬੰਦਾ ਜਾਊਗਾ ਟਰੈਕਟਰ 'ਤੇ ਡਰੂਗਾ ਇੱਕ ਵਾਰ।
ਯਾਰ ਆਪਣੇ ਟਰੈਕਟਰ ਤਾਂ ਫਿਰ ਵੀ ਗੁਣੇ ਚ, ਮੈਂ ਤਾਂ ਇੱਥੇ ਨੂੰ ਹੈਰਾਨ ਆ, ਬਿੰਗੇ ਟੇਢੀ ਖੜਾ ਸਾਰ।
ਉਹ ਲੱਗ ਜਾਣੇ ਸਭ।
ਸਭ ਹੋਈ ਜਾਣੇ ਬਾਰੀ ਫਿਰ।